ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਉੱਨੀਵੀਂ ਸਦੀ ਦੇ ਅੰਤਲੇ ਦਹਾਕਿਆਂ ਵਿੱਚ ਜਦੋਂ ਭਾਰਤ ਦੇ ਭਾਸ਼ਾਈ ਪੱਤਰਾਂ ਵਿੱਚ ਬਾਗੀ ਸੁਰਾਂ ਉੱਚੀਆਂ ਹੋ ਗਈਆਂ, ਤਾਂ ਅੰਗਰੇਜ਼ੀ ਸਰਕਾਰ ਨੇ ਭਾਸ਼ਾਈ ਸਮਾਚਾਰ ਪੱਤਰਾਂ 'ਤੇ ਕਈ ਪ੍ਰਕਾਰ ਦੀਆਂ ਪਾਬੰਦੀਆਂ ਲਾਗੂ ਕੀਤੀਆਂ। ਕਈਆਂ 'ਤੇ ਸੈਂਸਰ ਬਿਠਾ ਦਿੱਤਾ, ਕਈਆਂ ਦੀ ਛਪਾਈ ਗਿਣਤੀ ਸੀਮਤ ਕਰ ਦਿੱਤੀ। ਪਰ ਅੰਗਰੇਜ਼ੀ ਸਰਕਾਰਾਂ ਅੰਗਰੇਜ਼ੀ ਅਖ਼ਬਾਰਾਂ ਨੂੰ ਇਹਨਾਂ ਕਾਨੂੰਨਾਂ ਦੇ ਘੇਰੇ ਤੋਂ ਬਾਹਰ ਰੱਖਿਆ ਗਿਆ, ਕਿਉਂਕਿ ਅੰਗਰੇਜ਼ੀ ਅਖ਼ਬਾਰ ਅੰਗਰੇਜ਼ਾਂ ਦੇ ਆਪਣੇ ਸਨ। ਜਦੋਂ ਪਾਬੰਦੀਆਂ ਲਾਗੂ ਕੀਤੀਆਂ ਗਈਆਂ ਤਾਂ ਕਲਕੱਤੇ ਦਾ ਬੰਗਾਲੀ ਭਾਸ਼ਾ ਦਾ ਸਭ ਤੋਂ ਵੱਧ ਹਰਮਨ ਪਿਆਰਾ ਸਮਾਚਾਰ ਪੱਤਰ ਰਾਤੋਂ ਰਾਤ ਅੰਗਰੇਜ਼ੀ ਦਾ ਸਮਾਚਾਰ ਪੱਤਰ ਬਣ ਗਿਆ। ਭਾਰਤ ਵਿੱਚ ਅੰਗਰੇਜ਼ੀ ਨੀਤੀਆਂ ਦਾ ਪ੍ਰਚਾਰ ਕਰਨ ਵਾਲਾ ਪ੍ਰਸਿੱਧ ਅਖ਼ਬਾਰ ਇੰਗਲਿਸ਼ਮੈਨ ਸੀ। ਕੁਝ ਤਾਮਿਲ ਦੋਸਤਾਂ ਨੇ ਰਲ ਕੇ ਇਸ ਦਾ ਵਿਰੋਧ ਕਰਨ ਲਈ ਹਿੰਦੂ ਜਾਰੀ ਕੀਤਾ। ਪੰਜਾਬ ਵਿੱਚ ਪ੍ਰਸਿੱਧ ਅੰਗਰੇਜ਼ੀ ਅਖ਼ਬਾਰ ਸਿਵਲ ਐਂਡ ਮਿਲਟਰੀ ਗਜ਼ਟ ਸੀ, ਜਿਸ ਦੇ ਵਿਰੋਧ ਵਿੱਚ ਦਿਆਲ ਸਿੰਘ ਮਜੀਠੀਆ ਨੇ ਟ੍ਰਿਬਿਊਨ ਜਾਰੀ ਕੀਤਾ। ਭਾਰਤ ਦੇ ਹੀ ਨਹੀਂ, ਸੰਸਾਰ ਦੇ ਵੀ ਬਹੁਤੇ ਸਮਾਚਾਰ ਪੱਤਰ ਵਿਰੋਧ ਕਰਨ ਦੀ ਭਾਵਨਾ ਅਧੀਨ ਜਾਰੀ ਹੋਏ ਹਨ। ਯੂਰਪ ਵਿੱਚ ਇਨਸਾਫ਼ ਕਿਵੇਂ ਹੁੰਦਾ ਹੈ? ਤਾਰਾ ਵਿਗਿਆਨ ਦੇ ਉਦੇਸ਼ ਲਈ ਇੱਕ ਕਿਲ੍ਹੇ ਦੇ ਮੀਨਾਰ 'ਤੇ ਨਿਰੀਖਣ-ਸ਼ਾਲਾ ਬਣਾਈ ਜਾਣੀ ਸੀ। ਨੇੜਲੀ ਉੱਚੀ ਪਹਾੜੀ 'ਤੇ ਇੱਕ ਮਕਾਨ ਸੀ। ਸਰਕਾਰ ਨੇ ਉਸ ਦੀ ਇੱਕ ਮੰਜ਼ਿਲ ਢਾਹੁਣ ਲਈ ਕਿਹਾ ਤੇ ਮੁਆਵਜ਼ਾ ਦਿੱਤਾ। ਮੰਜ਼ਿਲ ਢਾਹੁਣ ਦੀ ਬਜਾਏ ਮਾਲਕ ਨੇ ਮਕਾਨ ਹੀ ਵੇਚ ਦਿੱਤਾ। ਜਿਸ ਨੇ ਖਰੀਦਿਆ, ਉਸ ਨੂੰ ਸਰਕਾਰ ਨੇ ਮੰਜ਼ਿਲ ਢਾਹੁਣ ਦਾ ਮੁੜ ਹੁਕਮ ਦਿੱਤਾ। ਉਸ ਨੇ ਮੰਜ਼ਿਲ ਢਾਹ ਦਿੱਤੀ, ਪਰ ਉਸ ਨੂੰ ਪਤਾ ਲੱਗਾ ਕਿ ਪੁਰਾਣੇ ਮਾਲਕ ਨੂੰ ਵੀ ਮੰਜ਼ਿਲ ਢਾਹੁਣ ਲਈ ਕਿਹਾ ਗਿਆ ਸੀ, ਪਰ ਉਸ ਨੇ ਮਕਾਨ ਹੀ ਵੇਚ ਦਿੱਤਾ ਸੀ, ਕਿਉਂਕਿ ਮੰਜ਼ਿਲ ਢਾਹੁਣ ਨਾਲ ਮਕਾਨ ਦੀ ਕੀਮਤ ਘਟਣੀ ਸੀ। ਖਰੀਦਣ ਵਾਲਾ ਅਦਾਲਤ ਗਿਆ। ਅਦਾਲਤ ਨੇ ਪਹਿਲੇ ਮਾਲਕ ਨੂੰ ਬੁਲਾਇਆ ਅਤੇ ਉਸ ਨੂੰ ਨਵੇਂ ਮਾਲਕ ਨੂੰ ਹੋਈ ਹਾਨੀ ਦੀ ਭਰਪਾਈ ਕਰਨ ਲਈ ਕਿਹਾ। ਵਿਤਕਰਾ ਕਿਵੇਂ ਕੀਤਾ ਜਾਂਦਾ ਹੈ? ਵਿਤਕਰਾ ਕਰਨ ਦੇ ਅਨੇਕਾਂ ਢੰਗ ਹਨ। ਆਈ ਏ ਐਸ ਦੀ ਥਾਂ ਅੰਗਰੇਜ਼ਾਂ ਦੇ ਜ਼ਮਾਨੇ ਵਿੱਚ ਆਈ ਸੀ ਐਸ ਦੀ ਪ੍ਰੀਖਿਆ ਹੁੰਦੀ ਸੀ, ਜਿਸ ਵਿੱਚ ਭਾਰਤੀ ਵੀ ਬਹਿ ਸਕਦੇ ਸਨ। ਇੰਗਲੈਂਡ ਦੇ ਭਾਰਤ ਲਈ ਮੰਤਰੀ ਨੇ ਭਾਰਤੀਆਂ ਨੂੰ ਰੋਕਣ ਲਈ ਇੱਕ ਪਰਚਾ ਲਾਤੀਨੀ ਭਾਸ਼ਾ ਦਾ ਰੱਖ ਦਿੱਤਾ। ਇਸ ਪਰਚੇ ਦੀ ਪੜ੍ਹਾਈ ਇੰਗਲੈਂਡ ਦੀ ਕੈਂਬਰਿਜ ਯੂਨੀਵਰਸਿਟੀ ਵਿੱਚ ਦਾਖ਼ਲ ਹੋ ਕੇ ਕਰਨੀ ਪੈਂਦੀ ਸੀ।
ਅੰਗਰੇਜ਼ ਤਾਂ ਉੱਥੇ ਹੀ ਦਾਖਲ ਹੋ ਜਾਂਦੇ ਸਨ, ਪਰ ਭਾਰਤੀਆਂ ਨੂੰ ਇੱਥੋਂ ਜਾ ਕੇ ਉੱਥੇ ਪੜ੍ਹਾਈ ਕਰਨੀ ਪੈਂਦੀ ਸੀ, ਜਿਹੜੀ ਭਾਵੇਂ ਅਸੰਭਵ ਨਹੀਂ ਸੀ ਪਰ ਮੁਸ਼ਕਿਲ ਸੀ, ਅਤੇ ਭਾਰਤੀਆਂ ਦਾ ਸਾਰਾ ਜ਼ੋਰ ਇਸ ਫਾਲਤੂ ਵਾਧੂ ਅਤੇ ਫਜ਼ੂਲ ਖਰਚੇ ਦੀ ਤਿਆਰੀ 'ਤੇ ਲੱਗਣ ਲੱਗ ਲੱਗਣ ਕਾਰਨ ਉਹਨਾਂ ਦੀ ਬਾਕੀ ਕਾਰਗੁਜ਼ਾਰੀ ਵੀ ਪ੍ਰਭਾਵਿਤ ਹੁੰਦੀ ਸੀ ਅਤੇ ਕੋਈ ਟਾਵਾਂ ਟਾਵਾਂ ਭਾਰਤੀ ਹੀ ਚੁਣਿਆ ਜਾਂਦਾ ਸੀ। ਇਵੇਂ ਹੀ ਅਮਰੀਕਾ ਵਿੱਚ ਏਸ਼ੀਅਨ ਪ੍ਰਵਾਸੀ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਣਾ ਚਾਹੁੰਦੇ ਸਨ। ਉੱਥੇ ਕਾਨੂੰਨ ਸੀ ਕਿ ਇੱਕ ਅਮਰੀਕਨ ਪਿੱਛੇ ਇੱਕ ਏਸ਼ੀਅਨ ਨੂੰ ਡਾਕਟਰੀ ਵਿੱਚ ਦਾਖਲਾ ਮਿਲੇਗਾ। ਅਮਰੀਕੀ ਦਾਖਲ ਹੀ ਨਹੀਂ ਹੁੰਦੇ ਸਨ, ਜਿਸ ਕਰਕੇ ਏਸ਼ੀਅਨ ਵੀ ਦਾਖਲ ਹੋਣੋਂ ਰਹਿ ਜਾਂਦੇ ਸਨ। ਕੈਨੇਡਾ ਸਰਕਾਰ ਨੇ ਕਾਨੂੰਨ ਬਣਾਇਆ ਕਿ ਉਹਨਾਂ ਭਾਰਤੀਆਂ ਨੂੰ ਕੈਨੇਡਾ ਅੰਦਰ ਵੜਨ ਦੀ ਆਗਿਆ ਹੋਵੇਗੀ ਜਿਹੜੇ ਅਜਿਹੇ ਜਹਾਜ਼ ਰਾਹੀਂ ਆਉਣਗੇ ਜਿਹੜਾ ਰਸਤੇ ਵਿੱਚ ਬਦਲਿਆ ਨਾ ਗਿਆ ਹੋਵੇ। ਪਰ ਉਸ ਵੇਲੇ ਕੋਈ ਸਿੱਧਾ ਜਹਾਜ਼ ਜਾਂਦਾ ਹੀ ਨਹੀਂ ਸੀ। ਪੰਜਾਬੀਆਂ ਨੇ ਇੱਕ ਜਾਪਾਨੀ ਜਹਾਜ਼ ਕਾਮਾਗਾਟਾ ਮਾਰੂ ਕਿਰਾਏ 'ਤੇ ਲਿਆ, ਜਿਸ ਰਾਹੀਂ ਉਹ ਕੈਨੇਡਾ ਸਰਕਾਰ ਦੀ ਸ਼ਰਤ ਪੂਰੀ ਕਰਕੇ ਕੈਨੇਡਾ ਪਹੁੰਚੇ। ਪਰ ਕੈਨੇਡਾ ਸਰਕਾਰ ਨੇ ਨਵੀਆਂ ਟੁਚਰਾਂ ਲਾਈਆਂ ਅਤੇ ਉਹਨਾਂ ਨੂੰ ਉਤਰਨ ਹੀ ਨਾ ਦਿੱਤਾ ਅਤੇ ਪੰਜਾਬੀ ਇੱਕ ਮਹੀਨਾ ਉਸ ਜਹਾਜ਼ ਵਿੱਚ ਹੀ ਰੱਖੇ ਗਏ ਅਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਡਾਢੇ ਵਿਤਕਰਾ ਕਰਦੇ ਹਨ। ਪੁਰਾਤਨ ਯੂਨਾਨ ਵਿੱਚ ਰਾਜੇ ਦਾ ਇੱਕ ਅੰਗ ਰੱਖਿਅਕ ਭੇਸ ਬਦਲ ਕੇ ਲੁਕ ਕੇ ਗੁਆਂਢੀ ਦੁਸ਼ਮਣ ਰਾਜੇ ਕੋਲ ਪਹੁੰਚਿਆ ਅਤੇ ਕਿਹਾ ਕਿ ਜੇ ਉਸ ਨੂੰ ਢੁਕਵਾਂ ਇਨਾਮ ਦਿੱਤਾ ਜਾਵੇ ਤਾਂ ਉਹ ਆਪਣੇ ਰਾਜੇ ਨੂੰ ਸੁੱਤੇ ਪਏ ਨੂੰ ਮੌਤ ਦੇ ਘਾਟ ਉਤਾਰ ਸਕਦਾ ਸੀ। ਜਦੋਂ ਗੁਆਂਢੀ ਰਾਜੇ ਨੇ ਇਹ ਗੱਲ ਸੁਣੀ ਤਾਂ ਇਸ ਅੰਗ ਰੱਖਿਅਕ ਰਾਹੀਂ ਆਪਣੇ ਦੁਸ਼ਮਣ ਰਾਜੇ ਦਾ ਮਰਨਾ ਪ੍ਰਵਾਨ ਕਰਨ ਦੀ ਥਾਂ ਉਸ ਨੂੰ ਉਸਦੇ ਰਾਜੇ ਦੇ ਹਵਾਲੇ ਕਰਕੇ ਉੱਚੇ ਚਰਿੱਤਰ ਦਾ ਸਬੂਤ ਦਿੱਤਾ ਸੀ। ਯੂਨਾਨ ਵਿੱਚ ਸਮੱਸਿਆਵਾਂ ਨੈਤਿਕ ਆਧਾਰ 'ਤੇ ਸੁਲਝਾਈਆਂ ਜਾਂਦੀਆਂ ਸਨ, ਜਿਵੇਂ ਜੇ ਭੋਜਨ ਦੀ ਅਤਿਅੰਤ ਥੁੜ ਹੋਵੇ ਤਾਂ ਕੀ ਮਾਲਕ ਵੱਲੋਂ ਨੌਕਰਾਂ ਨੂੰ ਭੋਜਨ ਦੇਣ ਤੋਂ ਇਨਕਾਰ ਕੀਤਾ ਜਾ ਸਕਦਾ ਹੈ? ਇਨਕਾਰ ਨਹੀਂ ਕੀਤਾ ਜਾ ਸਕਦਾ। ਘੱਟ ਤੋਂ ਘੱਟ ਮਾਤਰਾ ਵਿੱਚ ਭੋਜਨ ਦਾ ਦਿੱਤੇ ਜਾਣਾ ਜਾਰੀ ਰੱਖਣਾ ਚਾਹੀਦਾ ਹੈ। ਜੇ ਪੁੱਤਰ ਦੇ ਵੇਖਦਿਆਂ ਪਿਤਾ ਮੰਦਰ ਵਿੱਚੋਂ ਚੋਰੀ ਕਰੇ ਤਾਂ ਕੀ ਪੁੱਤਰ ਪਿਤਾ ਨੂੰ ਪਕੜਵਾ ਦੇਵੇ? ਨਹੀਂ। ਜੇ ਪਿਤਾ ਫੜਿਆ ਵੀ ਜਾਵੇ ਤਾਂ ਵੀ ਪੁੱਤਰ ਵੱਲੋਂ ਪਿਤਾ ਦਾ ਪੱਖ ਪੂਰਿਆ ਜਾਣਾ ਚਾਹੀਦਾ ਹੈ। ਇਸ ਨਾਲ ਧਰਮ ਦੀ ਅਵਗਿਆ ਨਹੀਂ, ਸਗੋਂ ਪਾਲਣਾ ਹੋ ਰਹੀ ਹੋਵੇਗੀ ਕਿ ਪੁੱਤਰ ਹਰ ਹਾਲਤ ਵਿੱਚ ਪਿਤਾ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ ਹੈ। ਜੇ ਪਿਤਾ ਦੇਸ਼ ਨੂੰ ਧੋਖਾ ਦੇ ਰਿਹਾ ਹੋਵੇ ਤਾਂ ਕੀ ਪੁੱਤਰ ਨੂੰ ਚੁੱਪ ਰਹਿਣਾ ਚਾਹੀਦਾ ਹੈ? ਚੁੱਪ ਨਹੀਂ ਰਹਿਣਾ ਚਾਹੀਦਾ। ਪੁੱਤਰ ਵੱਲੋਂ ਪਿਤਾ ਨੂੰ ਧੋਖਾ ਨਾ ਦੇਣ ਦੀ ਬੇਨਤੀ ਕਰਨੀ ਚਾਹੀਦੀ ਹੈ। ਬੇਨਤੀ ਪ੍ਰਵਾਨ ਨਾ ਹੋਣ ਦੀ ਸੂਰਤ ਵਿੱਚ ਧਮਕੀ ਦੇਣੀ ਚਾਹੀਦੀ ਹੈ। ਜੇ ਕੋਈ ਸਾਧਨ ਕਾਰਗਰ ਨਾ ਹੋਵੇ ਤਾਂ ਪੁੱਤਰ ਨੂੰ ਦੇਸ਼ ਦਾ ਹਿੱਤ ਪਿਤਾ ਦੇ ਹਿੱਤ ਤੋਂ ਉੱਪਰ ਰੱਖਣਾ ਚਾਹੀਦਾ ਹੈ ਅਤੇ ਪਿਤਾ ਨੂੰ ਪਕੜਵਾ ਦੇਣਾ ਚਾਹੀਦਾ ਹੈ।
ਇੱਕ ਨੈਤਿਕ ਪ੍ਰਸ਼ਨ। ਇੱਕ ਡਾਕੂ ਨੇ ਇੱਕ ਵਪਾਰੀ ਫੜ ਲਿਆ, ਫਿਰੌਤੀ ਮੰਗੀ, ਨਹੀਂ ਤਾਂ ਮਾਰਨ ਦੀ ਧਮਕੀ ਦਿੱਤੀ। ਵਪਾਰੀ ਨੇ ਪ੍ਰਬੰਧ ਕਰਨਾ ਪ੍ਰਬੰਧ ਕਰਨ ਲਈ ਹਫ਼ਤੇ ਦਾ ਸਮਾਂ ਮੰਗਿਆ ਅਤੇ ਡਾਕੂ ਨੇ ਵਪਾਰੀ ਨੂੰ ਅਦਾਇਗੀ ਕਰਨ ਦੀ ਸਹੁੰ ਖੁਆਈ। ਕੀ ਵਪਾਰੀ ਨੂੰ ਸਹੁੰ ਪੂਰੀ ਕਰਨੀ ਚਾਹੀਦੀ ਹੈ? ਨੈਤਿਕ ਉੱਤਰ ਇਹ ਹੈ ਕਿ ਡਾਕੂ ਸਮੁੱਚੇ ਸਮਾਜ ਦਾ ਮੁਜਰਮ ਹੈ। ਸਹੁੰ ਖਾਣੀ ਅਤੇ ਕੀਤਾ ਵਾਅਦਾ ਪੂਰਾ ਕਰਨਾ ਸੱਭਿਅਕ ਸਮਾਜ ਦਾ ਲੱਛਣ ਹੈ। ਸੱਭਿਅਕ ਸਮਾਜ ਦਾ ਅਰਥ ਹੈ ਕਿ ਦੋਵੇਂ ਧਿਰਾਂ ਸਦਭਾਵਨਾ ਵਿਖਾਉਣਗੀਆਂ। ਸਹੁੰ ਖਾਣ ਅਨੁਸਾਰ ਫਿਰੌਤੀ ਦੀ ਅਦਾਇਗੀ ਕਰਨੀ ਵਪਾਰੀ 'ਤੇ ਲਾਗੂ ਨਹੀਂ ਹੁੰਦੀ। ਇੱਕ ਅਮੀਰ ਵਿਅਕਤੀ ਨੇ ਆਪਣੀ ਵਸੀਅਤ ਵਿੱਚ ਆਪਣੀ ਜਾਇਦਾਦ ਜਿਸ ਦੇ ਨਾਂ ਕੀਤੀ, ਉਸ 'ਤੇ ਸ਼ਰਤ ਲਾਈ ਕਿ ਉਹ ਸ਼ਹਿਰ ਦੇ ਚੌਂਕ ਵਿੱਚ ਨੰਗਾ ਨਾਚ ਕਰੇਗਾ। ਜਾਇਦਾਦ ਪ੍ਰਾਪਤ ਕਰਨ ਵਾਲਾ ਸ਼ਰਤ ਪੂਰੀ ਕਰਨ ਦਾ ਵਾਅਦਾ ਕਰਦਾ ਹੈ। ਕੀ ਅਜਿਹਾ ਕਰਨਾ ਸਹੀ ਹੈ? ਅਜਿਹਾ ਕਰਨਾ ਸਹੀ ਨਹੀਂ ਹੈ, ਕਿਉਂਕਿ ਭਾਵੇਂ ਉਹ ਜਾਇਦਾਦ ਮਿਲਣ ਨਾਲ ਅਮੀਰ ਹੋ ਜਾਵੇਗਾ, ਪਰ ਚੌਂਕ ਵਿੱਚ ਨੰਗਾ ਨਾਚ ਉਸਦੇ ਮਾਣ ਸਤਿਕਾਰ ਨੂੰ ਖਤਮ ਕਰ ਦੇਵੇਗਾ। ਵਿਹਾਰ ਹਰ ਹਾਲਤ ਵਿੱਚ ਸਨਮਾਨਯੋਗ ਹੋਣਾ ਚਾਹੀਦਾ ਹੈ, ਪਰ ਕਿਉਂਕਿ ਉਸਨੇ ਵਾਅਦਾ ਕੀਤਾ ਹੋਇਆ ਹੈ, ਸੋ ਜਾਇਦਾਦ ਲੈਣ ਤੋਂ ਇਨਕਾਰ ਨਾਲ ਵਾਅਦਾ ਪੂਰਾ ਨਾ ਕਰਨ ਦਾ ਉਸ ਨੂੰ ਅਧਿਕਾਰ ਹੈ। ਪਰ ਜੇ ਉਹ ਐਲਾਨ ਕਰਦਾ ਹੈ ਕਿ ਪ੍ਰਾਪਤ ਹੋਣ ਵਾਲਾ ਸਾਰਾ ਪੈਸਾ ਗਰੀਬਾਂ ਜਾਂ ਹੜ੍ਹ ਪੀੜਤਾਂ ਦੀ ਭਲਾਈ ਹਿੱਤ ਖਰਚਿਆ ਜਾਵੇਗਾ, ਤਾਂ ਉਸ ਨੂੰ ਨੱਚਣਾ ਚਾਹੀਦਾ ਹੈ। ਇਸ ਨਾਲ ਉਸ ਦਾ ਮਾਣ ਸਤਿਕਾਰ ਘਟੇਗਾ ਨਹੀਂ, ਵਧੇਗਾ। ਜੇ ਕਿਸੇ ਨੇ ਕਿਸੇ ਨੂੰ ਨੋਟਾਂ ਰਾਹੀਂ ਨਕਦ ਅਦਾਇਗੀ ਕੀਤੀ ਹੋਵੇ, ਨੋਟ ਜਾਅਲੀ ਨਿਕਲ ਆਉਣ, ਤਾਂ ਕੀ ਉਹ ਇਹਨਾਂ ਨੋਟਾਂ ਨੂੰ ਅੱਗੇ ਚਲਾ ਦੇਵੇ? ਨਹੀਂ। ਜੇ ਨੋਟਾਂ ਦੇ ਜਾਅਲੀ ਹੋਣ ਦਾ ਪਤਾ ਨਾ ਲੱਗਦਾ ਤਾਂ ਇਹਨਾਂ ਨੂੰ ਅੱਗੇ ਚਲਾਉਣਾ ਦੋਸ਼ ਨਹੀਂ ਸੀ, ਪਰ ਪਤਾ ਹੋਣ ਦੇ ਬਾਵਜੂਦ ਚਲਾਉਣਾ ਗਲਤੀ ਹੋਵੇਗੀ। ਇੱਕ ਵਿਦਿਆਰਥੀ ਨੇ ਕਾਲਜ ਪ੍ਰਿੰਸੀਪਲ ਨੂੰ ਘਮੰਡ ਨਾਲ ਦੱਸਿਆ ਕਿ ਮੈਂ ਕੱਲ੍ਹ ਪ੍ਰੀਖਿਆ ਵਿੱਚ ਨਕਲ ਮਾਰਾਂਗਾ। ਪ੍ਰਿੰਸੀਪਲ ਨੇ ਕਿਹਾ, ਜੇ ਤੂੰ ਐਲਾਨ ਕੀਤੇ ਬਿਨਾਂ ਸਾਨੂੰ ਪਤਾ ਲੱਗੇ ਬਿਨਾਂ ਨਕਲ ਮਾਰ ਲਈ ਹੁੰਦੀ, ਉਹ ਬਰਦਾਸ਼ਤ ਕੀਤੀ ਜਾ ਸਕਦੀ ਸੀ, ਪਰ ਤੂੰ ਐਲਾਨ ਕਰਕੇ ਨਕਲ ਮਾਰੇਂਗਾ ਤਾਂ ਮੇਰਾ ਵੀ ਐਲਾਨ ਸੁਣ ਲੈ ਕਿ ਮੈਂ ਤੈਨੂੰ ਕਿਸੇ ਹਾਲਤ ਵਿੱਚ ਨਕਲ ਨਹੀਂ ਮਾਰਨ ਦੇਵਾਂਗਾ। ਅਗਲੇ ਦਿਨ ਵਿਦਿਆਰਥੀ ਪ੍ਰੀਖਿਆ ਦੇਣ ਹੀ ਨਾ ਆਇਆ। ਪ੍ਰਿੰਸੀਪਲ ਨੇ ਦ੍ਰਿੜਤਾ ਨਾਲ ਆਪਣੇ ਕਰਤੱਵ ਦੀ ਪਾਲਣਾ ਕੀਤੀ ਸੀ। ਯੂਨਾਨ ਵਿੱਚ ਕਾਨੂੰਨ ਸੀ ਕਿ ਜਾਇਦਾਦ ਦਾ ਸੌਦਾ ਹੋਣ 'ਤੇ ਖਰੀਦਦਾਰ ਵੱਲੋਂ ਮਾਲਕ ਨੂੰ ਬਿਆਨਾ ਦਿੱਤਾ ਜਾਂਦਾ ਸੀ ਅਤੇ ਨਿਸ਼ਚਿਤ ਮਿਤੀ 'ਤੇ ਨਿਸ਼ਚਿਤ ਅਤੇ ਤੈਅ ਕੀਤੀ ਕੀਮਤ 'ਤੇ ਜਾਇਦਾਦ ਦੀ ਰਜਿਸਟਰੀ ਕਰਵਾਉਣੀ ਹੁੰਦੀ ਸੀ।
ਜੇ ਮਾਲਕ ਰਜਿਸਟਰੀ ਨਹੀਂ ਕਰਵਾਉਂਦਾ ਸੀ ਤਾਂ ਉਸ ਨੂੰ ਬਿਆਨੇ ਦੀ ਰਕਮ ਦੁੱਗਣੀ ਕਰਕੇ ਮੋੜਨੀ ਪੈਂਦੀ ਸੀ ਅਤੇ ਜੇ ਖਰੀਦਣ ਵਾਲਾ ਬਾਕੀ ਰਕਮ ਅਦਾ ਕਰਕੇ ਰਜਿਸਟਰੀ ਨਹੀਂ ਕਰਵਾਉਂਦਾ ਸੀ ਤਾਂ ਦਿੱਤੇ ਬਿਆਨੇ ਦੀ ਰਕਮ ਜ਼ਬਤ ਹੋ ਜਾਂਦੀ ਸੀ। ਜਾਇਦਾਦ ਖਰੀਦਣ ਵੇਚਣ ਸੰਬੰਧੀ ਯੂਨਾਨੀਆਂ ਦਾ ਸਿਆਣਪ ਭਰਿਆ ਇਹ ਨਿਯਮ ਅੱਜ ਵੀ ਸਾਰੀ ਦੁਨੀਆ ਵਿੱਚ ਲਾਗੂ ਹੁੰਦਾ ਹੈ। ਜਾਇਦਾਦ ਵੇਚਣ ਖਰੀਦਣ ਸਮੇਂ ਰਜਿਸਟਰੀ ਕਰਵਾਉਣ ਲਈ ਅਸਟਾਮ ਦਾ ਖਰਚਾ ਖਰੀਦਦਾਰ ਕਰਦਾ ਹੈ, ਪਰ ਅਸਟਾਮ ਨੂੰ ਜਾਇਦਾਦ ਵੇਚਣ ਵਾਲੇ ਵੱਲੋਂ ਆਪਣੇ ਦਸਤਖਤਾਂ ਅਧੀਨ ਖਰੀਦਿਆ ਜਾਂਦਾ ਹੈ, ਜਿਸ ਨਾਲ ਮਾਲਕ ਦੀ ਜਾਇਦਾਦ ਵੇਚਣ ਦੀ ਮਨਸ਼ਾ ਸਪਸ਼ਟ ਹੋ ਜਾਂਦੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।